ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ।
ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਜੀ ਫਿਲੌਰ ਸਕੂਲ ਦੇ ਵਿੱਚ, JNV Phillaur Fatehgarh Sahib school ਦੇ ਵਿੱਚ। ਇਹ ਕਿਉਂ ਪਹੁੰਚੇ ਹਾਂ ਤੇ ਤੁਹਾਨੂੰ ਸਾਡਾ ਸਾਰਾ ਵਲੌਗ ਦੇਖਣਾ ਪੈਣਾ ਹੈ ਤੇ ਮੰਮਾ
ਤਾਂ ਪਤਾ ਲੱਗਣਾ ਆ ਵੀ ਅਸੀਂ ਇੱਥੇ ਕਿਉਂ ਆਏ ਆ।
ਕਿਉਂ ਆਏ ਹਾਂ।
ਇੱਕ ਤੁਹਾਨੂੰ ਹੋਰ ਗੱਲ ਦੱਸਣੀ ਹੈ, ਜਿੱਥੇ ਅਸੀਂ ਅੱਜ ਆਏ ਆ, ਸਾਨੂੰ ਨਾ ਮਤਲਬ ਇੱਕ ਸਬੱਬ ਬਣ ਗਿਆ ਸਾਡਾ। ਕੁਛ ਕਦੇ ਅਸੀਂ ਸੋਚਿਆ ਨਹੀਂ ਸੀ ਕਿ ਅਸੀਂ ਇੱਥੇ ਆਉਣਾ ਆ, ਨਾ ਕਦੀ ਇਹ ਨਹੀਂ ਸੋਚਿਆ ਤਾ ਕਿ ਮੈਨੂੰ ਦੁਬਾਰਾ ਮੌਕਾ ਮਿਲੂਗਾ ਇੱਥੇ ਆਉਣ ਦਾ, ਤੇ ਸਾਨੂੰ ਸਬੱਬ ਬਣ ਗਿਆ। ਤੇ ਇਹ ਉਹੀ ਜਗ੍ਹਾ ਆ ਜਿੱਥੇ ਸਿਮਰਨ ਨੇ ਆਪਣੀ ਪਲੱਸ 2 ਤੱਕ ਐਜੂਕੇਸ਼ਨ ਕੀਤੀ ਆ।
ਕੀਤੀ ਹੈ।
ਤੇ ਅੱਜ ਸਾਨੂੰ ਇਹ ਦੇਖਣ ਨੂੰ ਮਿਲਿਆ ਵੀ ਇਹ ਕਿੰਨੀ ਜਗ੍ਹਾ ਇਹ?
ਇਹ 32 ਏਕੜ ਜ਼ਮੀਨ ਦੇ ਵਿੱਚ ਸਾਡਾ ਸਕੂਲ ਹੈ ਜਿਹੜਾ ਬਣਿਆ ਹੋਇਆ ਹੈ। ਇਹਦਾ ਸਕੂਲ ਦਿਖਾਓ ਸਾਡਾ ਤੇ ਗਰਾਊਂਡ ਦਿਖਾਓ, ਜਿੱਥੇ ਸਾਡੀਆਂ ਬਚਪਨ ਦੀਆਂ ਯਾਦਾਂ ਇੰਨੀਆਂ ਮਤਲਬ ਕਿ ਜੁੜੀਆਂ ਹੋਈਆਂ ਨੇ ਨਾ, ਜਿਹਦਾ ਕੋਈ ਹਿਸਾਬ ਹੈ ਨਹੀਂ। ਸੱਚੀ ਕਹਿੰਦੀ ਹਾਂ, ਉਸ ਟਾਈਮ ਅਸੀਂ ਸਕੂਲ 'ਚ ਪੜ੍ਹਦੇ ਹੁੰਦੇ ਸੀ, ਸਾਨੂੰ ਜੇਲ੍ਹ ਲੱਗਦਾ ਸੀ। ਜਿਵੇਂ ਅਸੀਂ ਸਕੂਲ ਤੋਂ ਬਾਹਰ ਚਲੇ ਗਏ, ਸਾਨੂੰ ਹੁਣ ਇੱਥੇ ਦੀ ਇੰਨੀ ਕੁ ਯਾਦ ਆਉਂਦੀ ਹੈ ਕਿ ਅਸੀਂ ਇੱਥੇ ਬਾਰ-ਬਾਰ ਆਏ। ਅੱਜ ਮੈਨੂੰ ਮੌਕਾ ਮਿਲਿਆ ਤੇ ਮੈਂ ਖੁੰਝਣ ਨਹੀਂ ਦਿੱਤਾ ਤੇ ਮੈਂ ਫਟਾਫਟ ਤਿਆਰ ਹੋ ਗਈ।
ਇਹ ਬਹੁਤ ਖੁਸ਼ ਹੋਈ ਕਿ ਹੈ ਕਾਸ਼ ਸਾਨੂੰ ਵੀ ਲੈ ਜਾਣ, ਪਰ ਮੌਕੇ ਤੇ ਹੀ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਆਏ ਆ, ਉਹ ਮੌਕੇ ਤੇ ਹੀ ਮੁੰਡਾ ਪਹੁੰਚ ਗਿਆ। ਉਹਨੇ ਸਾਨੂੰ ਕਿਹਾ ਵੀ ਤੁਸੀਂ ਵੀ ਆਂਟੀ ਜਾਣਾ ਆ, ਤੇ ਇਹ ਤਾਂ ਫਿਰ ਲੁੱਡੀਆਂ ਮਾਰਦੀ ਫਿਰੇ, ਤੁਹਾਨੂੰ ਪਤਾ ਹੀ ਆ ਫਿਰ ਜਿੱਥੇ ਕਿਸੇ ਨੇ ਆਪਣੀ ਪੜ੍ਹਾਈ ਕੀਤੀ ਹੋਵੇ ਹਨਾ, ਉੱਥੇ ਦੁਬਾਰਾ ਆਉਣ ਦਾ ਕਿੱਥੇ ਮੌਕਾ ਮਿਲਦਾ ਆ ਹਨਾ।
ਨਹੀਂ ਤਾਂ ਇਕੱਲੇ ਪਾਪਾ ਨੇ ਆਣਾ ਸੀ ਤੇ ਮੈਂ ਆਣਾ ਸੀ।
ਮੌਕਾ ਮਿਲਦਾ ਹੈ।
ਤੇ ਪਰ ਇੱਥੇ ਅੱਜ ਜਿੱਥੇ ਅਸੀਂ ਆਏ ਆ ਨਾ, ਸਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਅਸੀਂ ਇੱਕ ਵਾਰੀ ਆਪਣੀ ਲਾਈਫ ਦੇ ਵਿੱਚ ਰਾਜਸਥਾਨ ਗਏ ਸੀ ਨਾ ਮਨੀ?
ਅਲਵਰ, ਹਾਂਜੀ, ਚਾਚੂ ਕੋਲ
ਅਲਵਰ ਗਏ ਸੀ ਹਨਾ, ਤੇ ਉੱਥੇ ਆਰਮੀ ਦੀ ਯੂਨਿਟ 'ਚ ਗਏ ਸੀ, ਜਿੱਥੇ ਮੇਰਾ ਮਤਲਬ ਦਿਓਰ ਸੀ, ਉੱਥੇ ਡਿਊਟੀ ਸੀ ਉਹਦੀ। ਸਾਨੂੰ ਉੱਥੇ ਮੌਕਾ ਮਿਲਿਆ ਸੀ ਜਾਣ ਦਾ। ਸਾਨੂੰ ਅੱਜ ਅਸੀਂ ਇੱਥੇ ਖੜੇ ਆ ਨਾ, ਸਾਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਅਸੀਂ ਉਹ ਆਰਮੀ ਵਾਲੀ ਸਟੇਟ ਤੇ ਹੋਈਏ, ਜਿਵੇਂ ਆਰਮੀ ਰਹਿੰਦੀ ਹੁੰਦੀ ਹੈ, ਸੇਮ ਫੀਲਿੰਗ
ਸੇਮ ਫੀਲਿੰਗ ਆ ਰਹੀ ਹੈ ਉਦਾਂ ਦੀ ਤੁਹਾਨੂੰ
ਤੇ ਮਨੀ ਉਹਨਾਂ ਨੇ ਤਾਂ ਕਈ ਵਾਰੀ ਦੇਖਿਆ ਹੋਇਆ ਇਹ ਕੁਛ।
ਆ ਰਹੀ ਆ। ਉਸੇ ਤਰ੍ਹਾਂ ਦਾ ਹੀ ਏਰੀਆ, ਖੁੱਲਾ ਡੁੱਲਾ, ਉਵੇਂ ਸੜਕਾਂ, ਉਵੇਂ ਕੁੜੀਆਂ ਦੇ ਹੋਸਟਲ, ਮੁੰਡਿਆਂ ਦੇ ਹੋਸਟਲ ਬਣੇ ਹੋਏ ਨੇ, ਜਿਵੇਂ ਆਰਮੀ ਵਾਲਿਆਂ ਦੀਆਂ ਫੈਮਲੀਆਂ ਦੀਆਂ ਯੂਨਿਟਾਂ ਹੁੰਦੀਆਂ ਨੇ, ਇਸ ਤਰ੍ਹਾਂ ਲੱਗ ਰਿਹਾ ਆ।
ਹੁੰਦੀਆਂ ਨੇ। ਤੇ ਕਿਤੇ ਨਾ ਕਿਤੇ ਇਹਨਾਂ ਦਾ
ਤੇ ਸਿਮਰਨ ਦੇ ਹਸਬੰਡ ਨੇ, ਜਾਣੀ ਕਿ ਮੈਂ ਮਨਪ੍ਰੀਤ ਸਿੰਘ ਨੇ ਬਹੁਤ ਵਾਰੀ ਦੇਖਿਆ ਇਹੋ ਜਿਹਾ ਗਰਾਊਂਡ, ਕਿਉਂਕਿ ਮੈਂ ਖੁਦ।
ਤੇ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਆ ਕਿ ਜਿਵੇਂ ਕਿ ਮੰਮਾ ਘਰੇ ਐਕਸਰਸਾਈਜ਼ ਕਰਦੇ ਆ ਤੇ ਮੈਂ ਕਹਿੰਦਾ ਹੁੰਦੀ ਜੇ ਮੈਂ ਹੁਣ ਨਹੀਂ ਨਾ ਕਰਦੀ, ਤੇ ਇਹ ਗਰਾਊਂਡ ਦੇਖ ਲਓ ਕਿੰਨਾ ਵੱਡਾ ਹੈ, ਤੇ ਇਹ ਗਰਾਊਂਡ ਦੇ ਵਿੱਚ ਸਵੇਰ ਸ਼ਾਮ ਅਸੀਂ ਰਾਊਂਡ ਲਗਾਉਣੇ, ਉਹ ਵੀ ਰਨਿੰਗ ਕਰਕੇ, ਪਲੱਸ ਅਸੀਂ ਅੱਧਾ ਘੰਟਾ ਘੰਟਾ ਪਲੱਸ ਅਸੀਂ ਐਕਸਰਸਾਈਜ਼ ਕਰਨੀ ਹੈ।
ਹਾਂ
ਤੇ ਸਾਡੇ ਸੀਨੀਅਰਸ ਹੁੰਦੇ ਸੀ, ਬਹੁਤ ਜ਼ਿਆਦਾ ਰੋਬ ਵੀ ਮਾਰਦੇ ਸੀ ਸਾਡੇ ਤੇ, ਐਕਸਰਸਾਈਜ਼ ਬਦਲੇ ਬਸ ਸਾਹ ਸੁੱਕ ਜਾਂਦੇ ਹੁੰਦੇ ਸੀਗੇ ਸਾਡੇ ਐਕਸਰਸਾਈਜ਼ ਕਰਦੇ ਹੋਏ। ਹੁਣ ਤੂੰ ਇਹਨਾਂ ਨੂੰ ਦੇਖ ਕੇ ਯਕੀਨ ਹੋ ਗਿਆ ਹੋਣਾ ਕਿ ਇਹ ਗੱਲ ਸੱਚ ਆ।
ਹਾਂ, ਇਹ ਗੱਲ ਸੱਚ ਤਾਂ ਹੈਗੀ ਆ, ਪਰ ਹੁਣ ਜਿੱਥੇ ਇਹ ਰਹਿੰਦੀ ਆ ਨਾ, ਇਹ ਇੰਨੇ ਕੁ ਦਾਇਰੇ 'ਚ ਘੁੰਮੀ ਜਾਂਦੀ ਆ,
ਉੱਥੇ ਵੀ ਤੱਕ ਹੋ ਜਾਂਦਾ।
ਇਹ ਉੱਥੇ ਤੇ ਵੀ ਥੱਕ ਗਿਆ। ਹਾਏ ਮੈਂ ਥੱਕ ਗਈ।
ਇੱਕ ਤਾਂ ਜੀ।
ਚਲੋ।
ਤੇ ਚਲੋ ਆਪਾਂ ਵਾਪਸ ਮੁੜਦੇ ਹਾਂ ਫਿਰ, ਪਾਪਾ ਨਾ ਹੀ ਆਪਣੀ ਵੇਟ ਕਰਨਗੇ, ਹਨਾ?
ਹਾਂਜੀ, ਚਲੋ ਆਜੋ।
ਚਲੋ ਇੱਥੇ ਨੂੰ।
ਹਾਂਜੀ।
ਤੂੰ ਇੱਕ ਵਾਰੀ ਮੈਨੂੰ ਗੱਲ ਸੁਣਾਈ ਸੀ, ਤੇਰੇ ਬਾਥਰੂਮ 'ਚ ਵੀ ਸੱਪ ਆ ਗਿਆ ਸੀ।
ਆ ਇੱਥੇ ਆਇਆ ਸੀ।
ਕਹਿੰਦੀ ਮੈਂ ਕੱਪੜੇ ਚੱਕ ਕੇ ਭੱਜ ਲਈ।
ਆਹੀ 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 ਵਾਸ਼ਰੂਮ, ਇਹ ਵਾਸ਼ਰੂਮ 'ਚ ਸੱਪ ਆ ਗਿਆ ਸੀ।
ਕਹਿੰਦੀ ਮੈਂ ਸਵੇਰੇ ਸਵੇਰੇ ਨਹਾਉਣ ਲੱਗੀ, ਕਹਿੰਦੀ ਜਦ ਦੇਖਿਆ, ਕਹਿੰਦੀ ਮੈਂ ਮਤਲਬ ਨਾ ਉੱਥੇ ਸੱਪ, ਕਹਿੰਦੀ ਮੈਂ ਕੱਪੜੇ ਚੱਕ ਕੇ ਬਾਥਰੂਮ 'ਚ ਭੱਜ ਗਈ।
ਮੈਂ 10th class 'ਚ ਹੁੰਦੀ ਸੀ। ਬਾਥਰੂਮ 'ਚ ਭੱਜ ਗਈ। ਉਹ ਮੇਰਾ ਹੋਸਟਲ ਹੁੰਦਾ ਸੀ 10th class ਦੇ ਵਿੱਚ, ਜਦ ਮੈਂ ਨਹਾਉਣ ਲੱਗੀ ਨਾ, ਸਫਾਈ ਕਰਦੀ ਸੀ, ਸੱਪ ਆ ਗਿਆ ਸੀਗਾ।
ਪਰ ਇਹਨੇ ਨਾ ਜਦੋਂ ਮੈਨੂੰ ਇਹ ਗੱਲ ਸੁਣਾਈ ਨਾ, ਸੱਚੀ ਬਾਈ ਗੋਡ ਮੇਰੀ ਅੱਖਾਂ 'ਚ ਪਾਣੀ ਆ ਗਿਆ। ਮੈਂ ਕਿਹਾ ਹਾਏ ਰੱਬਾ, ਕੀ ਕਿੰਨਾ ਸਟਰਗਲ ਸੀ ਹਨਾ ਬੱਚਿਆਂ ਲਈ ਉਹ। ਵੀਡੀਓ ਦੇ ਨਾਲ ਸਾਡੇ ਨਾਲ ਬਣੇ ਰਹੋ, ਸਬਸਕ੍ਰਾਈਬਰ ਵੀ ਕਰ ਲਿਓ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਲਿਓ। ਸਾਡਾ ਬਲੌਗ ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਅਸੀਂ ਇੱਥੇ ਕਿਉਂ ਆਏ ਸੀ, ਸਾਡਾ ਕੀ ਮਕਸਦ ਸੀ ਇੱਥੇ ਆਉਣ ਦਾ।
ਦੇਖੋ, ਉਹਦੀ ਕੁੜੀ ਦੇ ਪੇਰੈਂਟਸ ਮਿਲਣ ਆਏ, ਐਦਾਂ ਮੰਮੀ ਮੈਨੂੰ ਮਿਲਣ ਆਉਂਦੇ ਹੁੰਦੇ ਸੀਗੇ। ਦੇਖੋ, ਇਹ ਵੀ ਮੇਰੀ ਯਾਦ ਤਾਜ਼ੀ ਹੋ ਗਈ। ਐਦਾਂ ਹੀ ਅਸੀਂ ਉੱਥੇ ਬੈਠਦੇ ਹੁੰਦੇ ਸੀ, ਮੰਮਾ ਚੌਲ ਲਿਆਉਂਦੇ ਹੁੰਦੇ ਸੀਗੇ, ਨਮਕੀਨ ਚਾਵਲ ਜਾਂ ਰੋਟੀ ਵਗੈਰਾ ਕੁਝ ਵੀ, ਹਨਾ, ਟਾਈਮ ਐਦਾਂ ਸਪੈਂਡ ਕਰਦੇ ਸੀਗੇ ਅਸੀਂ।
ਹੁੰਦਾ ਆ, ਘਰ ਦੀ ਚੀਜ਼ ਖਾਣ ਦਾ ਸ਼ੌਂਕ ਹੁੰਦਾ ਆ।
ਆਪਾਂ ਹੁਣ ਇੱਧਰ ਨੂੰ
ਦੇ ਵਿੱਚ ਜਿੰਨਾ ਵੀ ਇਹ ਨਾ ਮਤਲਬ ਕਿ ਜਿੰਨਾ ਵੀ ਕੂੜਾ ਹੈ, ਦਰਖਤਾਂ, ਇਹ ਹੁਣ ਸਾਡੀ ਇਹ ਹਾਜ਼ਰੀ ਦੇ ਵਿੱਚ ਸਾਡੇ ਸੀਨੀਅਰਸ ਦੇ ਹੁੰਦੇ ਇੱਕ ਵੀ ਨਹੀਂ ਸੀ ਹੋਣਾ। ਬਟ ਸਕੂਲ ਹੁਣ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ ਹੈ, ਸਮਝ
ਨਵਾਂ ਸਟਾਫ ਆ ਜਾਂਦਾ ਹੁੰਦਾ, ਫਰਕ ਪੈ ਜਾਂਦਾ ਹੁੰਦਾ।
ਬੱਚੇ ਵੀ ਚੇਂਜ ਹੋ ਗਏ ਆ, ਸਟਾਫ ਵੀ ਚੇਂਜ ਹੋ ਗਿਆ ਹੈ ਤੇ ਹੁਣ ਇੰਨੀ ਸਫਾਈ ਹੈ ਜਿਹੜੀ ਉਹ ਰਹੀ ਨਹੀਂ ਜਿਹੜੀ ਸਾਡੇ ਟਾਈਮ ਹੁੰਦੀ ਸੀ। ਆ ਗਰਾਊਂਡ ਦੇ ਵਿੱਚ ਵੀ ਬਹੁਤ ਗੰਦਾ ਗਰਾਊਂਡ ਹੈ, ਇਹ ਤਾਂ ਗਰਾਊਂਡ ਚਮਕਿਆ ਹੁੰਦਾ ਸੀ ਸਾਡੀ ਵਾਰ। ਇੱਕ ਗੱਲ ਹੋਰ ਦੱਸਦੀ ਹਾਂ, ਇਹ ਜਿਹੜਾ ਦੇਖ ਰਹੇ ਹੋ ਨਾ, ਇਹ ਛੋਟਾ ਜਿਹਾ ਸੂਆ ਜਿਹਾ, ਇਹਦੇ ਵਿੱਚ ਇੰਨੇ ਵੱਡੇ ਵੱਡੇ ਦਰਖਤ ਲੱਗੇ ਹੁੰਦੇ ਸੀ ਨਾ, ਇੰਨੇ ਵੱਡੇ ਵੱਡੇ, ਇਹ ਕਟਿੰਗ ਇਹ ਦਾਸਾਂ ਨੇ ਕੀਤੇ ਹੋਏ ਆ ਸਾਡੀ ਕਲਾਸ ਵਾਲੇ ਨੇ।
ਹੁਣ ਵੀ ਵੱਡੇ ਆ।
ਦੀਦੀ ਹੁੰਦੇ ਸੀ, ਅੱਜ ਕੱਲ ਉਹ ਕੈਨੇਡਾ ਦੇ ਵਿੱਚ ਨੇ। ਮਤਲਬ ਕਿ ਜਦੋਂ ਸੀਨੀਅਰ ਹੁੰਦੇ ਸੀ ਨਾ, ਬਹੁਤ ਜ਼ਿਆਦਾ ਮਤਲਬ ਕਿ ਕਹਿੰਦੇ ਹੁੰਦੇ ਸੀ ਇੱਦਾਂ ਕਰੋ, ਉੱਦਾਂ ਕਰੋ। ਇਹਨਾਂ ਨੂੰ ਯਕੀਨ ਵੀ ਨਹੀਂ ਹੋਣਾ ਕਿ ਮੈਂ ਆਪਣੇ ਹੱਥੀਂ ਇੱਥੇ ਰਹਿ ਕੇ ਇੰਨਾ ਕੰਮ ਕੀਤਾ ਹੋਇਆ ਹੈ। ਇਹ ਦਰਖਤ ਪੁੱਟਣੇ, ਘਾਹ ਪੁੱਟਣਾ, ਹਰ ਸੰਡੇ ਇੱਥੇ ਝਾੜੂ ਲਾਣਾ। ਇਹ ਚੀਜ਼ ਤੇ ਖੜੇ ਆ ਨਾ, ਇੱਥੇ ਵੀ ਅਸੀਂ ਝਾੜੂ ਲਾਇਆ ਹੋਇਆ ਹੈ।
ਪਰ ਹੁਣ ਇਸ ਹਿਸਾਬ ਨਾਲ ਦੇਖ ਕੇ ਤੈਨੂੰ ਲੱਗਦਾ ਨਹੀਂ ਹੈਗਾ ਵੀ ਤੂੰ ਕੋਈ ਕੰਮ ਵੀ ਕੀਤਾ ਹੋਊਗਾ, ਡੱਕਾ ਤੋੜਿਆ ਹੋਊਗਾ।
ਡੱਕਾ ਬਹੁਤ ਤੋੜਿਆ। ਇਹ ਜਿਹੜਾ ਹੁਣ ਆਹ ਸਾਡੇ ਗੈਰ ਹਾਜ਼ਰੀ
ਉਹ ਕੁੜੀਆਂ ਵੀ ਆ ਗਈਆਂ ਪਿੱਛੇ, ਇਹਨਾਂ ਦੇ ਕੁੜੀਆਂ ਦਾ ਹੋਸਟਲ ਆ ਨਾ ਸਾਰਾ ਇਹ।
ਇਹ ਗੈਰ ਹਾਜ਼ਰੀ।
ਇਹ ਸਾਰੇ ਇੱਧਰਲੇ ਕੁੜੀਆਂ ਦੇ ਹੋਸਟਲ ਆ, ਉਹ ਪਰਲੀ ਸਾਈਡ ਮੁੰਡਿਆਂ ਦੇ ਹੋਸਟਲ ਆ।
ਸ਼ਾਂਤੀ ਵੱਲ ਸੁਣਿਓ ਪਲੀਜ਼, ਸ਼ਾਂਤੀ ਧਿਆਨ ਦਿਓ। लौट के आ, लौट के आ, लौट के आ, आ लौट के आजा मेरे मीत, तुझे मेरे गीत बुलाते हैं।
सरदार सिंह जी के परिवार से किसी भी सदस्य को बुलाना चाहूंगा कि वो अपने विचार सर के दें। कोई भी आना चाहे, तालियों की कमी नहीं होनी चाहिए, बॉयज एंड गर्ल्स।
ਬਹੁਤ ਹੀ ਖੁਸ਼ੀ ਭਰੇ ਮਾਹੌਲ ਦੇ ਵਿੱਚ ਬੈਠੇ ਸਤਿਕਾਰਯੋਗ ਸਟਾਫ ਮੈਂਬਰ, ਪ੍ਰਿੰਸੀਪਲ ਸਾਹਿਬ, ਟੀਚਰ ਸਾਹਿਬਾਨ ਤੇ ਫੁੱਲਾਂ ਵਾਂਗੂ ਖਿੜਖਿੜਾ ਰਹੇ ਬੱਚੇ, ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ। ਗੁਰਬਾਣੀ 'ਚ ਗੁਰੂ ਨਾਨਕ ਸਾਹਿਬ ਦਾ ਇੱਕ ਕਥਨ ਮੈਨੂੰ ਯਾਦ ਆ ਰਿਹਾ ਹੈ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਨੌਕਰੀ, ਰੁਜ਼ਗਾਰ, retirement, ਸਾਡੀ ਜ਼ਿੰਦਗੀ, ਇਹ ਬੜੀ ਵੱਡੀ ਰੌਚਕਤਾ ਸਾਡੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਤਬਦੀਲੀਆਂ ਸਾਨੂੰ ਜਿਉਣ ਦਾ ਸਬਬ ਬਖਸ਼ਦੀਆਂ ਨੇ। ਮੇਰੇ ਤੋਂ ਪਹਿਲਾਂ ਹੁਣੇ ਹੀ ਬੋਲ ਕੇ ਗਏ ਸਾਡੇ ਨਗਰ ਦੇ ਹੀ ਮੈਨੇਜਰ ਸਾਹਿਬ ਹਰਪ੍ਰੀਤ ਸਿੰਘ ਜੀ, ਉਹ ਵੀ ਭਾਰਤ ਸਰਕਾਰ ਦੀ ਇਸ ਐਜੂਕੇਸ਼ਨ ਸੰਸਥਾ ਨਵੋਦਿਆ ਦੇ ਵਿਦਿਆਰਥੀ ਰਹੇ ਹਨ ਔਰ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਨੂੰ, ਆਪਣੇ ਆਪ ਨੂੰ ਸਮਾਜ ਵਾਸਤੇ ਸਮਰਪਿਤ ਕਰਕੇ ਬੜੀਆਂ ਵਧੀਆ ਸੇਵਾਵਾਂ ਨਿਭਾ ਰਹੇ ਨੇ ਔਰ ਸਾਡੇ ਨਗਰ ਬੇਲਾ ਦਾ ਮਾਣ ਨੇ। ਅੱਜ ਦੇ ਮੌਕੇ ਦੀ ਜੇ ਮੈਂ ਗੱਲ ਕਰਾਂ, ਸਾਡੇ ਸਤਿਕਾਰਯੋਗ ਵੀਰ ਸਰਦਾਰ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਹੁਣ ਤੱਕ ਇਸ ਸੰਸਥਾ ਦੇ ਵਿੱਚ ਬਤੌਰ ਇਲੈਕਟ੍ਰੀਸ਼ਨ ਸੇਵਾਵਾਂ ਨਿਭਾਈਆਂ।
ਉਹਨਾਂ ਨੂੰ ਇਸ ਮੌਕੇ ਤੇ ਉਹਨਾਂ ਦੇ ਪਰਿਵਾਰ ਨੂੰ, ਸਾਡੀ ਸਤਿਕਾਰਯੋਗ ਭਰਜਾਈ ਜੀ ਬੀਬੀ ਸ਼ਿੰਦਰ ਕੌਰ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ। ਵੱਡੇ ਵੀਰ ਬੈਠੇ ਨੇ, ਮਾਤਾ ਜੀ, ਹੋਰ ਸਤਿਕਾਰਯੋਗ ਸਮੂਹ ਰਿਸ਼ਤੇਦਾਰ, ਸਭ ਨੂੰ ਵੀ ਬਹੁਤ ਬਹੁਤ ਮੁਬਾਰਕ। ਆਪਣੀ ਸੇਵਾ ਨੂੰ ਨਿਭਾ ਕੇ ਕਿਸੇ ਸਿਰੇ ਤੇ ਪਹੁੰਚਾ ਦੇਣਾ, ਜਿਵੇਂ ਪਹਿਲਾਂ ਪ੍ਰਿੰਸੀਪਲ ਮੈਡਮ ਨੇ ਕਿਹਾ ਸੀ ਕਿ ਇਹ ਜ਼ਿੰਦਗੀ ਦਾ ਬਹੁਤ ਵੱਡਾ ਇੱਕ ਅਵਸਰ ਹੁੰਦਾ ਹੈ ਔਰ ਉਹ ਲੋਕ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਆਪਣੇ ਕਿਸੇ ਦਿੱਤੇ ਹੋਏ ਟਾਰਗੇਟ ਨੂੰ ਜਾਂ ਕਿਸੇ ਦਿੱਤੀ ਹੋਈ ਸੇਵਾ ਨੂੰ ਜਾਂ ਨੌਕਰੀ ਨੂੰ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਦੇ ਵਿੱਚ ਨਿਭਾ ਜਾਂਦੇ ਨੇ। ਥੋੜ੍ਹੀ ਗੱਲ ਸਿਹਤ ਦੀ ਵੀ ਹੋਈ ਆ। ਸਟੇਟ ਸੈਕਟਰੀ ਸਾਹਿਬ ਕਹਿ ਰਹੇ ਸੀ ਕਿ ਪਿਛਲੇ ਦਿਨੀਂ ਢਿੱਲੇ ਹੋਏ। ਜ਼ਿੰਦਗੀ ਦਾ ਇੱਕ ਪਾਰਟ ਹੈ ਖੁਸ਼ੀ ਗਮੀ, ਦੁੱਖ ਸੁੱਖ। ਗੁਰਬਾਣੀ 'ਚ ਕਥਨ ਹੈ, ਦੁੱਖ ਸੁੱਖ ਦੋਵੇਂ ਕੱਪੜੇ ਪਹਿਰੈ ਜਾਏ ਮਨੁੱਖ। ਇਹ ਚੱਲਦਾ ਰਹਿੰਦਾ ਹੈ। ਸਾਡੀ ਨੌਕਰੀ ਕਰਦੇ ਹਾਂ, ਜਿਵੇਂ ਬੱਚੇ ਤੁਹਾਡਾ ਹੁਣ ਜੀਵਨ ਹੈ, ਤੁਸੀਂ ਪੜ੍ਹਦੇ ਹੋ, ਕਈ ਵਾਰੀ ਮੂਡ ਬੜਾ ਖੁਸ਼ਨੁਮਾ ਹੁੰਦਾ ਹੈ। ਅੱਜ ਤੁਹਾਨੂੰ ਕਲਾਸ ਦੇ ਵਿੱਚ ਕੋਈ ਹੋਮਵਰਕ ਨਹੀਂ, ਕਿਸੇ ਨੇ ਕੁਝ ਸੁਣਨਾ ਨਹੀਂ, ਕੋਈ ਅਨੁਸ਼ਾਸਨ ਨਹੀਂ। ਹੁਣ ਤੁਸੀਂ ਇੱਥੇ ਲੁੱਡੀਆਂ ਪਾ ਰਹੇ ਹੋ ਤੇ ਤੁਹਾਡੇ ਸਾਰਿਆਂ ਦੇ ਚਿਹਰੇ ਐ ਗੁਲਾਬ ਦੀਆਂ ਕਲੀਆਂ ਵਾਂਗੂ ਚਹਿਕੇ ਪਏ ਨੇ। ਪਰ ਅਨੁਸ਼ਾਸਨਬੱਧ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਅਨੁਸ਼ਾਸਨ ਦੇ ਵਿੱਚ ਰਹਿ ਕੇ ਬਹੁਤ ਵਧੀਆ ਜੀਵੀ ਜਾ ਸਕਦੀ ਹੈ। ਜੇ ਸੂਰਜ ਨਾ ਚੜ੍ਹੇ ਤਾਂ ਆਪਾਂ ਹਨੇਰੇ 'ਚ, ਜੇ ਰਾਤ ਨਾ ਹੋਵੇ ਤਾਂ ਆਪਾਂ ਸੌਵਾਂਗੇ ਕਦੋਂ? ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕੁਦਰਤ ਦੇ ਨਾਲ ਜੁੜ ਕੇ ਜਿਉਣਾ, ਨਿਯਮ ਦੇ ਵਿੱਚ ਰਹਿਣਾ, ਇਹ ਸਾਡੀ ਜ਼ਿੰਦਗੀ ਨੂੰ ਜਦੋਂ ਆਪਾਂ ਨਿਯਮ ਦੇ ਵਿੱਚ ਕਰ ਲੈਂਦੇ ਹਾਂ ਤਾਂ ਬੜਾ ਸੌਖਾ ਤੇ ਬੜਾ ਖੁਸ਼ਨੁਮਾ ਮਾਹੌਲ ਹਰ ਪਾਸੇ ਬਣ ਸਕਦਾ ਹੈ। ਮੈਂ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ, ਜੇ ਅੱਧਾ ਪੌਣਾ ਘੰਟਾ ਹੋਰ ਪਹਿਲਾਂ ਆ ਜਾਂਦਾ ਤਾਂ ਇੱਕ ਹੋਰ ਅਨੁਭਵ ਕਰਦੇ, ਕਿਉਂਕਿ ਅੱਜ ਇਹ ਮੇਰੀ ਜ਼ਿੰਦਗੀ ਦਾ ਪਹਿਲੀ ਵਾਰੀ ਕੋਈ ਰਿਟਾਇਰਮੈਂਟ ਫੰਕਸ਼ਨ ਮੈਂ ਅਟੈਂਡ ਕਰ ਰਿਹਾ ਹਾਂ। ਪਰ ਕਿਉਂਕਿ ਮੇਰੇ ਨਾਲ ਹੋਰ ਲੋਕ ਜੁੜੇ ਨੇ, ਕਿਸੇ ਦਾ ਮੈਂ ਇੰਤਜ਼ਾਰ ਕਰਦਾ ਕਰਦਾ ਮੈਂ ਆਪ ਲੇਟ ਹੋ ਗਿਆ। ਤੇ ਖੈਰ ਫਿਰ ਵੀ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਸਟੇਜ ਤੇ ਬੋਲਣ ਦਾ ਮੌਕਾ ਦਿੱਤਾ। ਮੈਂ ਆਪਣੇ ਵੀਰ ਸਤਿਕਾਰਯੋਗ ਅਵਤਾਰ ਸਿੰਘ ਨੂੰ ਦਿਲੋਂ ਵਧਾਈ ਦਿੰਦਾ ਹੋਇਆ ਪਰਮਾਤਮਾ ਅੱਗੇ ਕਾਮਨਾ ਵੀ ਕਰਦਾ ਹਾਂ ਕਿ ਉਹ ਉਹਨਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਣ ਤੇ ਇਹ ਰੁੱਝੇ ਹੀ ਰਹਿਣ, ਵਿਹਲੇ ਨਾ ਰਹਿਣ। ਕਿਉਂਕਿ ਰਿਟਾਇਰਡ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਹੁਣ ਤੁਹਾਨੂੰ ਗੁਜ਼ਾਰੇ ਜੋਗੀ ਪੈਨਸ਼ਨ ਸਰਕਾਰ ਦਊਗੀ ਤੇ ਤੁਸੀਂ ਘਰੇ ਰਜਾਈ ਦੀ ਬੁੱਕਲ ਮਾਰ ਕੇ ਬਸ ਘਰ ਜੋਗੇ ਹੋ ਜਾਓ। ਨੋ, ਵੀਰ ਅਵਤਾਰ ਸਿੰਘ, ਜਿਹਨੂੰ ਤੁਸੀਂ ਸਾਰੇ ਅੰਕਲ ਜੀ ਕਹਿੰਦੇ ਹੋ, ਉਹਨਾਂ ਦੀ ਇੱਕ ਖਾਸੀਅਤ ਹੈ, ਜਿੱਥੇ ਉਹਨਾਂ ਨੇ ਤਨਦੇਹੀ ਦੇ ਨਾਲ ਆਪਣੀ ਡਿਊਟੀ ਨੂੰ ਡਿਊਟੀ ਸਮਝਿਆ, ਨਿਭਾਇਆ। ਮੈਨੂੰ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਜੁੜਿਆ ਲਗਭਗ 25-30 ਸਾਲ ਦਾ ਸਮਾਂ ਗੁਜ਼ਰ ਚੁੱਕਿਆ ਹੈ। ਇਹਨਾਂ ਨੇ ਕਦੇ ਵੀ, ਭਾਵੇਂ ਸਾਡੇ ਕਈ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ ਕਈ ਫੰਕਸ਼ਨ ਅਸੀਂ ਰੱਖੇ ਹੁੰਦੇ ਸੀ, ਉੱਥੇ ਜਾਣਾ, ਜਿਵੇਂ ਆਹ ਧੁੰਦ ਪਈ ਸੀ ਸਵੇਰੇ, ਹੁਣ ਮੌਸਮ ਛੱਡ ਗਿਆ, ਫਿਰ ਬੜਾ ਸੋਹਣਾ ਮਾਹੌਲ ਹੋ ਗਿਆ। ਇਸੇ ਤਰ੍ਹਾਂ ਬੱਚੋ ਸਾਡੀ ਜ਼ਿੰਦਗੀ ਦੇ ਵਿੱਚ ਹੈ, ਉਹਦਾ ਚੱਜ ਸਿੱਖਣਾ ਤੇ ਮੁੜ ਕੇ ਤੁਸੀਂ ਗਮਾਂ ਦੀ ਰਾਤ ਤੋਂ ਬਾਅਦ ਇੱਕ ਨਵੀਂ ਸਵੇਰ, ਇੱਕ ਨਵਾਂ ਜ਼ਿੰਦਗੀ ਜਿਉਣ ਦਾ ਤਰੀਕਾ, ਢੰਗ ਸਾਨੂੰ ਫੇਰ ਪਰਮਾਤਮਾ ਬਖਸ਼ ਦਿੰਦਾ ਹੈ। ਆਸਵੰਦ ਰਹਿਣਾ, ਕਦੇ ਵੀ ਨਿਰਾਸ਼ ਨਹੀਂ ਹੋਣਾ। ਤੇ ਅੱਜ ਵੀਰ ਅਵਤਾਰ ਸਿੰਘ ਜੀ ਇਸ ਰਿਟਾਇਰਮੈਂਟ ਦੇ ਖੁਸ਼ੀ ਦੇ ਪਲਾਂ ਨੂੰ ਸਾਡੇ 'ਚ ਬੈਠ ਕੇ ਫੇਰ ਮਾਣ ਰਹੇ ਨੇ। ਇਹੀ ਸਾਡੀ ਜ਼ਿੰਦਗੀ ਹੈ, ਕਦੇ ਦੁੱਖ, ਕਦੇ ਸੁੱਖ, ਕਦੇ ਦਿਨ, ਕਦੇ ਰਾਤ। ਜੇ ਸੁੱਖ ਹੈ ਤਾਂ ਦੁੱਖ ਵੀ ਆਏਗਾ। ਤੁਸੀਂ ਅਜੇ ਛੋਟੇ ਹੋ, ਤੁਹਾਨੂੰ ਜ਼ਿੰਦਗੀ 'ਚ ਪਤਾ ਨਹੀਂ ਕਿੰਨੇ ਕੁ ਕਸ਼ਟ ਆਉਣਗੇ। ਹੋ ਸਕਦਾ ਇੱਥੇ ਟੀਚਰ ਤੁਹਾਨੂੰ ਮਾੜੀ ਮੋਟੀ ਪਨਿਸ਼ਮੈਂਟ ਦੇ ਦੇਣ ਜਾਂ ਕਹਿਣ ਵੀ ਰੂਮ ਤੋਂ ਬਾਹਰ ਨਹੀਂ ਜਾਣਾ ਜਾਂ ਗੇਟ ਤੋਂ ਬਾਹਰ ਨਹੀਂ ਜਾਣਾ ਜਾਂ ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ, ਸਾਨੂੰ ਲੱਗਦਾ ਹੈ। ਪਰ ਅਨੁਸ਼ਾਸਨ 'ਚ ਰਹੋਗੇ ਤਾਂ ਮੁੜ ਕੇ ਆਹ ਸਮਾਂ ਕਿਤੇ ਤੁਹਾਡੇ ਵੀ ਆਵੇਗਾ। ਕੋਈ ਬੈਂਕ ਮੈਨੇਜਰ ਬਣ ਕੇ, ਜਿਵੇਂ ਉਹ ਸਾਡੇ ਹਰਪ੍ਰੀਤ ਸਿੰਘ ਦੱਸ ਕੇ ਗਏ ਸੀਗੇ, ਇਸੇ ਸੰਸਥਾ ਦੇ ਪੜ੍ਹੇ ਹੋਏ ਕੋਈ ਪ੍ਰਿੰਸੀਪਲ ਬਣਨਾ ਤੁਹਾਡੇ ਚੋਂ, ਕੋਈ ਟੀਚਰ ਬਣਨਾ ਹੈ, ਕੋਈ ਇੰਜੀਨੀਅਰ ਬਣਨਾ ਹੈ, ਕੋਈ ਡਾਕਟਰ ਬਣਨਾ ਹੈ, ਕੋਈ ਕੁਝ ਬਣਨਾ, ਕੋਈ ਕੁਝ ਬਣਨਾ। ਕਿਸੇ ਨੇ ਜਹਾਜ਼ ਉਡਾਉਣੇ ਆ ਤੇ ਕਿਸੇ ਨੇ ਜਾ ਕੇ ਫੌਜਾਂ ਤੇ ਬੰਬ ਵੀ ਸੁੱਟਣੇ ਆ, ਉਹ ਤੁਹਾਡੇ ਚੋਂ ਹੀ ਪੈਦਾ ਹੋਣੇ। ਆਪਣੀ ਜ਼ਿੰਦਗੀ ਦਾ ਇਹ ਸਬਕ ਹੈ। ਆਪਣੇ ਅੰਕਲ ਤੋਂ ਇਹ ਜ਼ਰੂਰ ਸਿੱਖਣਾ ਕਿ ਨਿਰਾਸ਼ ਨਹੀਂ ਹੋਣਾ। ਫਿਰ ਸਮਾਂ ਆਉਂਦਾ ਹੈ ਕਿ ਬੰਦਾ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ, ਸਮਾਂ ਦੁਬਾਰਾ ਲੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਾਡੀ ਬॉयਜ਼ ਮੈਸ, ਜਿੱਥੇ ਸਾਨੂੰ ਆਉਣ ਨਹੀਂ ਸੀ ਨਾ ਦਿੰਦੇ ਕੁੜੀਆਂ ਨੂੰ ਬॉयਜ਼ ਮੈਸ 'ਚ, ਅੱਜ ਅਸੀਂ ਆ ਗਏ ਅੰਕਲ ਦੀ retirement party ਤੇ।
ਅੱਛਾ, ਇਹ ਇਕੱਲੇ ਮੁੰਡਿਆਂ ਦੀ ਸੀ?
ਇਹ ਇਕੱਲੀ ਮੁੰਡਿਆਂ ਦੀ ਹੈ।
ਅੱਛਾ।
ਇਹ ਮੁੰਡਿਆਂ ਦਾ ਹੋਸਟਲ ਹੈ ਨਾ ਨਾਲ, ਇਹ ਮੁੰਡਿਆਂ ਦੀ ਮੈਸ ਆ, ਗਰਲਜ਼ ਹੋਸਟਲ ਗਰਲਜ਼।
ਇੰਨੇ ਬੱਚੇ ਨਹੀਂ।
ਚਮਚਾ ਕਿੱਥੇ ਜਾਊਗਾ?
ਮੈਨੂੰ ਫੜਾ ਦੇ ਬਾਪੂ, ਬਾਅਦ ਚੋਂ ਮੈਂ ਲੈਂਦਾ।
ਇਹ ਲੈ, ਉਹਨੂੰ ਇਹ ਵੀ ਨਾਲ ਹੀ ਆ।
ਹਾਂ, ਆਪਾਂ ਨੂੰ ਬਾਈ ਕਰ ਦੋ ਫਿਰ।
ਬਾਈ ਚੱਲ।
ਤੁਸੀਂ ਆ ਜਾਓ, ਸਿੱਧੇ ਹੋ ਕੇ। ਚੱਲ ਕੈਮਰਾਮੈਨ।
ਡੇ ਬੋਰਡਿੰਗ ਆ ਨਾ, ਚੱਕਰਾਂ ਲੋਕ ਤਾਂ ਉਹਨੂੰ ਕਰਾਉਂਦੇ ਆ ਯਾਰ ਬੱਚੇ ਦੂਰ।
ਹਾਂਜੀ, ਕਿਹਨੇ ਕਿਹਨੇ ਵਲੌਗ ਦੇਖਿਆ? ਤੁਸੀਂ ਵਲੌਗ ਵੇਖ ਹੀ ਲਿਆ ਹੋਣਾ ਹਨਾ। ਤੇ ਅਸੀਂ ਫਿਲੌਰ ਸਿਮਰਨ ਦੇ ਸਕੂਲ 'ਚ ਕਿਉਂ ਗਏ ਸੀ ਤੇ ਕਿਵੇਂ ਦਾ ਲੱਗਿਆ? ਤੇ ਸਾਨੂੰ ਤਾਂ ਵਧੀਆ ਲੱਗਿਆ, ਅਸੀਂ ਇੰਜੋਏ ਕੀਤਾ, ਬਹੁਤ ਵਧੀਆ ਲੱਗਿਆ, ਕਿਉਂਕਿ ਜਿਸ ਸਕੂਲ ਦੇ ਵਿੱਚ ਕੋਈ ਪੜ੍ਹਿਆ ਹੋਵੇ, ਉਹਨੂੰ ਉੱਥੇ ਜਾਣ ਦਾ ਮੌਕਾ ਮਿਲ ਜਾਵੇ ਤੇ ਉਹਨੂੰ ਬਹੁਤ ਵਧੀਆ ਲੱਗਦਾ ਹੈ। ਤੇ ਸਾਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਸਬਸਕ੍ਰਾਈਬ ਵੀ ਜ਼ਰੂਰ ਕਰਨਾ ਸਾਡੇ ਚੈਨਲ ਨੂੰ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਪਿਆਰ ਦੇਣਾ। ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਨੈਕਸਟ ਵਲੌਗ ਦੇ ਵਿੱਚ।
ਨੈਕਸਟ ਵਲੌਗ ਦੇ ਵਿੱਚ।
ਉਦੋਂ ਤੱਕ ਸਾਡਾ ਵਲੌਗ ਇੰਜੋਏ ਕਰੋ। ਬਾਏ ਬਾਏ, ਰੱਬ ਰੱਖਾ ਜੀ।
ਬਾਏ, ਸਤਿ ਸ਼੍ਰੀ ਅਕਾਲ।